ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਟਾਈਮ 10:30 ਵਜੇ ਦਾ ਹੋ ਗਿਆ ਤੇ 10:30 ਵਜੇ ਮਤਲਬ ਰਾਤ ਦੇ 10:30 ਵਜੇ। ਤੇ ਆਪਾਂ ਤੁਹਾਨੂੰ ਪਤਾ ਹੈ ਆਏ ਹੋਏ ਸੀਗੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ ਤੇ ਆਪਾਂ ਹੁਣ ਚੱਲੇ ਹਾਂ ਮੱਥਾ ਟੇਕਣ। ਪਹਿਲੇ ਵਲੌਗ 'ਚ ਤੁਸੀਂ ਦੇਖਿਆ ਸੀ ਆਪਾਂ ਹੋਟਲ ਦੇ ਵਿੱਚ ਐਂਟਰ ਹੋਏ ਸੀਗੇ ਤੇ ਹੋਟਲ ਦੇ ਬਾਰੇ ਤੁਹਾਨੂੰ ਦੱਸਿਆ ਸੀਗਾ ਥੋੜ੍ਹਾ ਬਹੁਤਾ। ਤੇ ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ ਤੇ ਅਮਨ, ਪਰਨੀਤ, ਬਾਕੀ ਹੋਰ ਸਾਰੀ ਫੈਮਿਲੀ ਚਲੇ ਗਈ ਹੈ ਪਹਿਲਾਂ ਤੇ ਮੈਂ ਹਰ ਵਾਰੀ ਲੇਟ ਹੋ ਜਾਂਦਾ ਕਿਉਂਕਿ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਸੀਗਾ ਆਪਾਂ ਜਦੋਂ ਰੋਟੀ ਖਾਣ ਗਏ ਸੀਗੇ ਗ੍ਰੀਨਵੁੱਡ ਢਾਬੇ 'ਤੇ, ਉੱਥੇ ਵੀ ਮੈਂ ਲੇਟ ਸੀਗਾ ਤੇ ਅੱਜ ਵੀ ਮੈਂ ਲੇਟ ਹਾਂ। ਸਾਰਿਆਂ ਨੇ ਚਲੇ ਗਏ ਤੇ ਮੈਂ ਹੁਣ ਜਾਣ ਲੱਗਿਆ ਤੇ ਹੋਪ ਉੱਥੇ ਜਾ ਕੇ ਆਪਾਂ ਉਹਨੂੰ ਮਿਲ ਲਾਂਗੇ ਸਾਰਿਆਂ ਜਣਿਆਂ ਨੂੰ, ਜਾਂ ਫਿਰ ਆਪਾਂ ਹੋਟਲ ਦੇ ਥੱਲੇ ਖੜ੍ਹੇ ਹੋਣਗੇ, ਆਪਾਂ ਉੱਥੇ ਮਿਲਾਂਗੇ ਉਹਨਾਂ ਨੂੰ, ਹੈ ਨਾ। ਤੇ ਬਣੇ ਰਹੋ ਵਲੌਗ ਦੇ ਵਿੱਚ ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਆਪ ਵੀ ਦਰਸ਼ਨ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ। ਤੇ ਲਓ ਜੀ, ਸਾਡੀ ਫੈਮਿਲੀ ਸਾਰੀ ਚੱਲੀ ਹੈ ਹੁਣ ਦਰਬਾਰ ਸਾਹਿਬ ਨੂੰ।
ਬੰਦ ਕਰਤੀ ਸੀਗੀ।
ਓ ਵਾਓ।
ਆਪਾਂ ਵੀ ਨਹੀਂ ਰੱਖੇ ਡਰਾਇੰਗ ਰੂਮ ਚ ਏਦਾਂ ਦਾ।
ਚਲੋ ਭਾਈ।
ਉਹ ਦੇਖੋ।
ਓ ਵਾਓ, ਇਹ ਕੀ ਹੈ? ਦੇਖੀ ਨਹੀਂ?
ਹਾਂ, ਦੇਖ ਲਿਆ, ਦੇਖ ਲਿਆ।
ਯੈਸ। ਰਾਤ ਦੇ ਸਮੇਂ ਸੰਗਤ ਘਟ ਜਾਂਦੀ ਹੈ ਤੇ ਹੁਣ ਬਿਲਕੁਲ ਖਾਲੀ ਪਿਆ। ਕੱਲ੍ਹ ਦੇ ਦਿਨ ਮਤਲਬ ਸ਼ਨੀਵਾਰ ਨੂੰ ਕਹਿੰਦੇ ਨੇ ਕਿ ਮਤਲਬ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਹੈਗੀ, ਇੰਨੀ ਕੁ ਜ਼ਿਆਦਾ ਭੀੜ ਹੋ ਜਾਂਦੀ ਹੈ। ਤੇ ਸ਼ਾਇਦ ਸਾਨੂੰ ਮੱਥਾ ਟੇਕਣ ਨੂੰ ਵੀ ਮਿਲ ਜੇ, ਬਾਕੀ ਪਤਾ ਨਹੀਂ ਅੱਗੇ ਜਾ ਕੇ ਸ਼ਾਇਦ ਸੰਗਤ ਜ਼ਿਆਦਾ ਹੋਵੇ ਨਾ, ਕੋਈ ਪਤਾ ਨਹੀਂ। ਤੇ ਇੱਧਰ ਸਾਡੀ ਫੈਮਿਲੀ ਆ ਰਹੀ ਹੈ ਸਾਰੇ ਜਣੇ ਪਿੱਛੇ ਤੇ ਪਰਨੀਤ ਤੇ ਮੈਂ ਅੱਗੇ ਅੱਗੇ ਜਾ ਰਿਹਾ। ਅੱਗੇ ਆ ਪੁੱਤ ਸਾਰਿਆਂ ਨਾਲੋਂ ਆਪਾਂ।
ਉਹੀ ਮੈਂ ਕਹਿ ਰਿਹਾ ਵੀ ਬਾਕੀ ਟੀਮ ਸਾਰੀ ਪਿੱਛੇ।
ਹਾਂ। ਪੁੱਛੋ। ਤੇ ਪਹਿਲਾਂ ਅਸੀਂ ਸ਼ਹੀਦਾਂ ਸਾਹਿਬ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਵਾਂਗੇ। ਤੋ ਹਜੇ ਕੋਈ ਪਲਾਨ ਨਹੀਂ ਬਣ ਰਿਹਾ ਕਿੱਥੇ ਜਾਣਾ ਪਹਿਲਾਂ, ਕਿੱਥੇ ਨਹੀਂ। ਤਾਂ ਤੁਹਾਨੂੰ ਵੱਡੇ ਭਾਜੀ ਗਏ ਹੋਏ ਨੇ ਪੁੱਛਣ ਵਾਸਤੇ।
ਉਹ ਹੁਣ ਇਹ ਪੁੱਛਣ ਲੱਗ ਪਏ ਯਾਰ ਭਾਈ।
ਕੀ ਖਵਾਉਣਾ?
ਉਹ ਪੀਣੀ ਆ, ਕੋਕ ਪੀਣੀ ਆ।
ਕੋਕ ਪੀਣੀ ਆ? ਤੇ ਇੰਸਟਾਗ੍ਰਾਮ ਤੇ ਨਹੀਂ ਹੁਣ ਬਣਾਉਂਦਾ ਵੀਡੀਓ?
ਹਾਂ, ਬਣਾਉਣਾ।
ਬਣਾਉਣਾ?
ਹਾਂ, ਕੋਕ ਪੀਣੀ।
ਕੀ ਪੀਣਾ? ਤੇ ਲਓ ਜੀ, ਆਪਾਂ ਬਾਈ ਨੂੰ ਕੋਕ ਪਿਆਈਏ।
ਗਾਂਧੀ ਓਕੇ, ਗਾਂਧੀ ਜਾਈਏ ਫਿਰ ਅਸੀਂ। ਉਹ ਗਾਂਧੀ, ਗਾਂਧੀ ਓਕੇ, ਚਲੋ ਠੀਕ ਹੈ। ਸਾਡੀ ਫੈਮਿਲੀ ਅੱਗੇ ਚੱਲ ਗਈ, ਆਪਾਂ ਰਹਿ ਗਏ ਪਿੱਛੇ।
ਬਾਹਰੋਂ ਬਾਹਰ ਜਾਣਾ, ਬਾਹਰੋਂ ਬਾਹਰ, ਭੀੜ ਚ ਨਹੀਂ ਵੜਨਾ ਕਿਤੇ। ਬਾਏ। ਸਾਡੀ ਇੱਕ ਚੈਂਪੀ ਗੱਡੀ ਪਿੱਛੇ ਰਹਿ ਗਈ।
ਚੱਲ ਵੀ ਗੱਡੀ ਵਿੱਚ ਰਹੀ।
ਹਾਂ, ਬਹੁਤ ਸਮੇਂ ਤੋਂ
ਹਾਂਜੀ ਮੰਮੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਹੁਣ?
ਬੇਟੇ, ਬੜੀ ਖੁਸ਼ੀ ਆਈ ਹੈ ਵੀ ਮੈਂ ਵੇਖੋ ਕਦੀ ਆਈ ਨਹੀਂ।
ਹਾਂ,
ਅੱਛਾ,
ਤੇ ਹੁਣ ਅੱਜ ਮੈਨੂੰ ਧੀਆਂ ਜਵਾਈਆਂ ਬੇਟਾ ਵੀ ਨਾਲ ਆ ਕੇ ਬੜੀ ਮੈਨੂੰ ਖੁਸ਼ੀ ਹੋਈ ਹੈ।
ਔਰ
ਤੇ ਹੁਣ ਆ ਕੇ ਅੰਮ੍ਰਿਤਸਰ ਮੱਥਾ ਟੇਕਾਂਗੇ।
ਤੇ ਆਏ ਵੀ ਆਪਾਂ ਰਾਤ ਨੂੰ ਆ।
ਤੇ ਕੁਲਵਿੰਦਰ ਜਹਾਜ਼ਾਂ ਤੋਂ ਸਿੱਧਾ ਸੈਂਪੀ ਗੱਡੀ ਤੇ ਆ ਗਈ
ਹਾਂ, ਰਾਤ ਨੂੰ।
ਹਾਂ।
ਮੰਮੀ।
ਮੰਮੀ ਨੂੰ ਜਹਾਜ਼ ਦਾ ਸਫ਼ਰ ਸਿਖਾਉਂਦਾ ਨਹੀਂ।
ਹਾਂ, ਇਸ ਕਰਕੇ ਸ਼ੈਂਪੀ ਗੱਡੀ ਕਰਾ ਲਈ ਅਸੀਂ ਹੁਣ।
ਹਾਂ,
ਹਨੇਰਾ ਪੈ ਗਿਆ, ਲੋਕ ਹਨੇਰੇ ਚ ਵੜ ਰਿਹਾ ਪ੍ਰਧਾਨ, ਇਹਦੀ ਲਾਈਟ ਤਾਂ ਆਨ ਨਹੀਂ ਹੈਗੀ।
ਮੈਂ ਉਦੋਂ ਦੀ ਆਈ ਹਾਂ ਬਾਊ,
ਕੋਈ ਗੱਲ ਨਹੀਂ,
ਹੈ
ਮੈਂ ਉਦੋਂ ਦੀ ਆਈ ਜਦੋਂ,
ਤੁਹਾਡੇ ਗੋਰੇ ਗੋਰੇ ਚਿਹਰੇ ਜਿਹੜੇ।
ਫਤਿਹ ਲਾ, ਉਹ ਫਤਿਹ ਨੂੰ ਕਹਿ ਲੱਤ ਅੰਦਰ ਕਰ।
ਫਤਿਹ ਲੱਤ ਅੰਦਰ ਕਰੋ।
ਉਦੋਂ ਦੀ ਆਈ ਹਾਂ ਜਦੋਂ ਰਾਜਾ ਵੀ ਛੋਟਾ ਸੀ ਤੇ ਗਗਨ ਵੀ ਛੋਟੇ ਛੋਟੇ ਇਹਦੇ ਡੈਡੀ ਨਾਲ।
ਤੇ ਆਪਣੀ ਗੱਡੀ ਉਹ ਜੀ ਬਾਬਾ
ਬਾਏ ਬਾਏ।
ਉਦੋਂ ਆ ਕੇ ਚੱਕਰ ਆ ਗਿਆ ਤੇ ਗਈ ਨਹੀਂ ਦੁਬਾਰਾ।
ਰਾਤ ਦਾ ਟਾਈਮ ਵਧੀਆ, ਟੈਨਸ਼ਨ ਨਹੀਂ ਘਰ ਦਿਨੇ ਤੇ ਉਹੀ ਭੱਜ ਭਜਈਆ ਜਿਵੇਂ।
ਹੋਰ ਲਾਈਟ ਆਨ ਕਰ ਲੋ।
ਨਹੀਂ ਜਾਣਾ ਤਾਂ ਆਪਾਂ ਨੇ ਉਧਰ ਤੁਰ ਕੇ ਗਏ ਆਪਾਂ ਉਧਰ ਨੂੰ।
ਉਹੀ ਤਾਂ ਕਹਿੰਦਾ।
ਪਹਿਲਾਂ ਸ਼ਹੀਦਾਂ ਸਾਹਿਬ ਜਾਣਾ ਨਾ, ਕਹਿੰਦੇ ਦਰਬਾਰ ਸਾਹਿਬ ਤਾਂ ਸਾਰੀ ਰਾਤ ਖੁੱਲਿਆ ਰਹਿੰਦਾ 1:30-2 ਵਜੇ ਤੱਕ।
ਹਾਂਜੀ,
ਆਪਾਂ ਇੱਥੇ ਆਰਾਮ ਨਾਲ ਬੈਠੇ ਰਵਾਂਗੇ, ਆ ਕੇ ਮੱਥਾ ਟੇਕ ਕੇ ਸ਼ਹੀਦਾਂ ਸਾਹਿਬ ਜਲਦੀ ਬੰਦ ਹੋ ਜਾਂਦਾ।
ਉਧਰ
ਕਿੰਨੀ ਸੋਹਣੀ ਰਾਈਡ ਲਈ ਗੋਲ ਗੋਲ।
ਇੱਥੋਂ ਹੀ ਆਪਾਂ ਆਟੋ ਫੜ ਲੈਂਦੇ ਫਿਰ ਆਪਣੇ ਹੋਟਲ ਕੋਲੋਂ।
ਉਦੋਂ ਚਿਰ ਪਤਾ ਹੀ ਨਹੀਂ ਸੀ ਨਾ।
ਉਹਦਾ ਰਾਜਾ ਕਹਿੰਦਾ ਉੱਥੋਂ ਵੜਨਾ ਗਾਂਹ ਜਾ ਕੇ
ਅਵਤਾਰ ਨੇ ਫੜਿਆ, ਰਾਜਾ ਕਹਿੰਦਾ ਨਾ ਜੀ ਇੱਥੋਂ ਲੈਣਾ ਨਹੀਂ।
ਲੈਣਾ ਨਹੀਂ। ਹੋਰ ਕੀ, ਇੱਕ ਤਾਂ ਸਾਡਾ ਟੱਬਰ ਮੰਨਦਾ ਨਹੀਂ ਨਾ ਕਿਸੇ ਦੀ।
ਕੀ ਸਵਾਰੀ ਹੋਏਗੀ,
ਆਹ ਦੇਖ, ਇਹ ਸਵਾਗਤ ਕਰਨ ਸਾਡਾ।
ਕੀ ਸਵਾਰੀ ਹੋਏਗੀ?
ਮੰਮਾ ਸਵਾਰੀ ਦੱਸੋ ਕਿੰਨੇ ਦੀ ਹੋਊਗੀ?
ਓਨਲੀ 50 ਰੁਪੀਸ ਵਨ ਸਵਾਰੀ।
ਨਹੀਂ
ਮੰਮੀ ਕਹਿੰਦੀ ਪਹਿਲਾਂ ਮੰਮੀ ਆਟੋ ਉਹ ਪੁੱਛ ਰਹੀ ਸੀ ਹੋਟਲ ਕਿੰਨੇ ਚ ਬੁੱਕ ਕੀਤਾ ਉਸਨੇ।
ਤੂੰ ਦੇਣੇ ਪੇ ਕਰਨੇ।
5000 ਚ ਇੱਕ ਕਮਰਾ, 5000 ਚ ਇੱਕ ਰੂਮ,
ਨਾ, ਹੁੰਦਾ ਹੁੰਦਾ ਤਾਂ ਹੈ ਨਾ ਮੇਰੇ ਮਨ ਨੂੰ ਵੀ ਭਾਈ ਏਦਾਂ ਵੀ ਇੰਨਾ ਖਰਚਾ ਹੋ
ਨਹੀਂ ਨਹੀਂ ਮੰਮੀ, ਆਪਣਾ ਹੋ ਗਿਆ 1500 ਇੱਕ ਰੂਮ ਹੋਇਆ ਆਪਣਾ, ਬਸ ਆਪਾਂ ਨੇ 2-4 ਘੰਟੇ ਕੱਟਣੇ ਇੱਥੇ, ਸਮਾਨ ਧਰਿਆ।
6000 ਤੇ ਹੋ ਗਿਆ 15 ਠੀਕ ਆ।
ਹਾਂ, ਤੇ ਕੋਈ ਗੱਲ ਨਹੀਂ, ਖਰਚੇ ਅੰਦਰੋਂ ਸ਼ੀਕਾ ਹਿਸਾਬ ਲਾ ਲਿਆ ਮੰਮੀ ਨੇ।
15 ਚੀਕਾ।
ਹਾਂ, ਮੈਂ ਲਾ ਲਿਆ ਵੀ ਮੈਨੂੰ ਪਤਾ ਲੱਗੇ ਨਾ ਜਾਣਕਾਰੀ ਮੈਨੂੰ ਵੀ ਬਾਈ ਚਾਂਸ ਆਉਣਾ ਆਉਣਾ ਤੇ ਕੀ ਹੁਣ ਮੈਂ ਜ਼ਿੰਦਗੀ ਏਦਾਂ ਦੀ
6000 ਚ ਹੋ ਗਿਆ, 6000।
ਤੂੰ ਹੁਣ ਬਾਈ ਚਾਂਸ ਤੂੰ ਕੱਲੀ ਨਹੀਂ ਆਉਣਾ ਹੁਣ?
ਹੋਈ ਬਸ। ਨਹੀਂ, ਕੱਲੀ ਕੀ ਹੁਣ ਤੇ ਪਤਾ ਨਹੀਂ ਸਵਰਗੀ ਗਾਂਹ ਮੇਲੇ ਹੋਣਗੇ, ਮੈਂ ਕਿੱਥੇ ਆਉਣ ਜੋਗੀ।
ਨਹੀਂ ਚਾਚਾ ਲਿਆਉਣਾ, ਇੰਜੋਏ ਕਰ, ਥੱਕ ਨਾ ਅੱਜ।
ਇਹਨਾਂ ਪਰਮਾਤਮਾ ਹੁਣ ਮੈਨੂੰ ਠੀਕ ਰੱਖੇ ਜਰਾ।
ਲਓ ਭੈਣ ਭਰਾਵੋ, ਜਿਹੜੇ ਬਾਹਰ ਵਾਲੇ ਭੈਣ ਭਰਾ ਹਾਰਨ ਸੁਣ ਤੋਂ ਤਰਸਦੇ ਨੇ, ਅੱਜ ਹਾਰਨ ਸੁਣ ਸੁਣ ਕੇ ਕੰਨ ਤੁਹਾਡੇ ਖਰਾਬ ਹੋ ਜਾਣੇ ਨੇ।
ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ। ਤੇ ਪਹਿਲਾਂ ਆਪਾਂ ਮੱਥਾ ਟੇਕਾਂਗੇ, ਉਸ ਤੋਂ ਬਾਅਦ ਫਿਰ ਆਪਾਂ ਲੰਗਰ, ਤੇ ਉਸ ਤੋਂ ਬਾਅਦ ਫਿਰ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਵਾਂਗੇ। ਤੇ
ਸਿੱਧਾ ਦਰਸ਼ਨ ਕਰਾਓ।
ਹਾਂਜੀ ਹਾਂ, ਚਲੋ ਜੀ, ਤੁਸੀਂ ਵੀ ਦਰਸ਼ਨ ਕਰੋ।
ਵਾਹਿਗੁਰੂ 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 ਵਾਹਿਗੁਰੂ।
ਮੰਮੀ ਸਹੀ ਬਹਿ ਗਈ ਹੁਣ।
ਹੋਰ ਸਿੱਧਾ ਨਹੀਂ ਸਹੀ ਰਹਿੰਦਾ।
ਹੁਣ ਤੁਹਾਨੂੰ ਨਹੀਂ ਦੇਣਾ ਤੁਹਾਨੂੰ।
ਚਲੋ ਮੰਮੀ ਨੂੰ ਦੇਖਣਾ ਚਾਹੀਦਾ, ਆਪਣੀ ਖੈਰ ਚਲਾ।
ਫਤਿਹ ਕਹਿੰਦਾ ਜੰਗਦੂਤ ਦਾ ਝੋਟਾ।
ਹੈਂ?
ਫਤਿਹ ਕਹਿੰਦਾ ਜੰਗਦੂਤ ਦਾ ਝੋਟਾ।
ਮੰਮੀ ਨੇ ਹੱਥ ਦੇਖੀ ਕਿਵੇਂ ਪਾਇਆ ਆਟੋ ਨੂੰ।
ਪੈਰ ਨਾ ਪਾਇਆ ਤੇਰੇ ਵਾਂਗ ਥੋੜੀ।
ਤੇ ਖੰਘ ਚੜ ਗਈ ਮੰਮਾ ਨੂੰ।
ਨਹੀਂ, ਤੂੰ ਪਹਿਲਾਂ ਆਪਾਂ ਵਲੋਗਾਂ 'ਚ ਕਰਦੇ ਵੀ ਹੁੰਦੇ ਆ ਗੱਲਾਂ। ਪਹਿਲਾਂ 2 ਮਿੰਟ ਬੰਦ ਕਰ ਲਓ।
ਸੁਣੋ ਮੰਮੀ, ਸੁਣੋ ਕੀ ਕਹਿੰਦੇ ਮੰਮੀ, ਬੜਾ ਸੋਹਣਾ ਕੀ।
ਹਾਂ,
ਮੈਂ ਕਿੰਨਾ ਸੋਹਣਾ ਹੈ।
ਆ ਹੱਥ ਫੜੋ ਇਹਨੂੰ, ਡਿੱਗ ਜਾਏਗਾ ਕਿਤੇ।
ਆਪਾਂ ਨਹੀਂ ਫਿਰ
ਮੰਮੀ
ਮੌਸਮ ਮੈਂ ਕਿੰਨਾ ਸੋਹਣਾ, ਹਵਾ ਬੜਾ।
ਹੈਂ, ਮੌਸਮ ਤਾਂ ਗਰਮੀ ਲੱਗਣ ਦੀ।
ਨਹੀਂ ਨਹੀਂ, ਹਾਂ, ਹਵਾ ਠੰਡੀ ਆਉਣ ਡਈ।
ਉਹ ਆਟੋ ਕਰਕੇ ਆਉਂਦੀ। ਇਹਦੀ ਲਾਈਟ ਬੰਦ ਕਰ ਲਓ ਖੋ।
ਹਾਂ ਮੰਮੀ, ਕੀ ਕਹਿ ਰਹੇ ਸੀ ਤੁਸੀਂ?
ਮੈਂ ਏਦਾਂ ਦੇ ਆ ਤੰਗ ਤੰਗ ਕਮਰਿਆਂ 'ਚ ਕਿੱਦਾਂ ਰਹਿੰਦੇ ਨੇ ਲੋਕ।
ਮੰਮੀ ਆਂਦੀ ਆਹ ਕਲੋਨੀ ਵਧੀਆ।
ਪਹਿਲਾਂ ਕੀ ਕਿਹਾ ਸੀਗਾ?
ਪਹਿਲਾਂ ਜਿਹੜੇ ਸ਼ਬਦ ਬੋਲੇ ਸੀ ਉਹ ਬੋਲੋ।
ਕਿੰਨੀ ਸੰਘਣੀ ਵਸੋਂ ਹੈ,
ਹਾਂ,
ਕਿੰਨੀ ਸੰਘਣੀ ਵਸੋਂ ਹੈ, ਰਹਿਣਾ ਬੜਾ ਮੁਸ਼ਕਲ ਹੈ। ਹਵਾ ਨੀ ਕਿਸੇ ਪਾਸੇ ਕ੍ਰੋਸ ਹੁੰਦੀ ਕੋਈ।
ਸਾਰੇ ਤੇਰੇ ਵਰਗੇ ਥੋੜਾ ਵੀ ਗੁੰਮੇ ਤੋਂ ਡਰ ਲੱਗਦਾ।
ਨਹੀਂ ਨਹੀਂ, ਹਵਾ ਤੇ ਜ਼ਰੂਰ ਕ੍ਰੋਸ ਹੋਣੀ ਚਾਹੀਦੀ ਅੰਦਰ।
ਹਾਂ, ਮੰਮੀ ਕਹਿੰਦੀ ਕਿੱਦਾਂ ਦੇ ਲੋਕ ਰਹਿੰਦੇ ਨੇ? ਮੈਂ ਤੇਰੇ ਵਰਗੇ ਰਹਿੰਦੇ ਨੇ, ਹੋਰ ਕਹਿੰਦੇ ਲੋਕ ਕਿਹੜੇ ਨੇ।
ਆ ਤੇ ਤੁਹਾਡੀ ਮੈਂ ਨਹੀਂ ਰਹਿ ਸਕਦੀ।
ਮੰਮੀ ਨਾਲ ਵਧੀਆ ਰਹਿੰਦੀ।
ਹਾਂ, ਅੱਛਾ, ਤੂੰ ਸ਼ੁਰੂ ਚ ਫਾਰਮ ਹਾਊਸ ਤੇ ਰਹਿਣਗੇ ਜੇ ਖੁੱਲੇ ਏਰੀਏ ਚ, ਖੇਤਾਂ ਚ, ਵਿਲਾ ਚ, ਵਿਲਾ ਚ।
ਹਾਂ, ਠੰਡੀ ਹਵਾ ਹੋਵੇ, ਖੁੱਲੀ ਜਗ੍ਹਾ ਹੋਵੇ।
ਘੁੰਮਣਾ ਦਾ ਵੇਲਾ।
ਹੋਰ
ਆਹ ਕੋਈ ਜ਼ਿੰਦਗੀ ਹੈ ਰਹਿਣ ਦੀ ਸ਼ਹਿਰਾਂ 'ਚ?
ਘੁੰਮਣ ਮੇਲਾ।
ਮੰਮੀ ਮਜਬੂਰੀਆਂ ਕਰਵਾਉਂਦੀਆਂ ਨੇ, ਜ਼ਿੰਦਗੀ ਤਾਂ ਨਹੀਂ।
ਹੋਰ ਕਿਹਦਾ ਦਿਲ ਕਰਦਾ?
ਹੁਣ ਵੇਖੋ ਵਿਚਾਰੇ ਇੱਕ ਮਜਬੂਰੀ ਵਾਲੇ ਭਈਏ ਵੇਖੋ ਕਿੱਦਾਂ ਸੁੱਤੇ ਹਨ, ਉਹ ਵੀ ਤੇ ਹੈ ਨੇ, ਨੀਂਦ ਆ ਜਾਂਦੀ।
ਹੋਰ ਸਹੀ ਗੱਲ ਹੈ, ਆ ਜਾਂਦੀ ਹੈ।
ਆਪਾਂ ਗੱਦਿਆਂ ਤੇ ਪੈ ਕੇ ਵੀ ਔਖੇ ਹੁੰਦੇ।
ਕੋਈ ਸਾਡੀ ਹੁਣ ਵਾਪਸੀ ਦਰਸ਼ਨ ਅਸੀਂ ਕਰ ਲਏ ਸਾਰਿਆਂ ਨੇ ਵਧੀਆ, ਤੇ ਲੰਗਰ ਵੀ ਛਕ ਲਿਆ।
ਮੈਂ ਕਿੰਨਾ ਵੇਖਣਾ ਸੀ ਹੈ। ਗਗਨ ਕਹਿੰਦੀ ਇਕੱਲੀ ਘਰ ਰਹੀ। ਮੈਂ ਕਿਹਾ ਘਰ ਕਿੱਥੇ, ਘਰ ਨਹੀਂ, ਮੈਂ ਇਕੱਲੀ ਰਹੀ ਤੇ ਇੱਥੇ ਜ਼ਰੂਰ।
ਇਹਦੇ ਮੰਮੀ ਹੋਟਲ ਤੇ ਕਮਲ ਪਾ ਦੇਣਾ ਹੀ ਹੋਟਲ ਵਾਲੇ ਮੰਮੀ ਨੇ।
ਕਹਿੰਦੇ ਕੋਟ ਕੋਲ ਹੈਗਾ। ਮੈਂ ਕਿਹਾ ਮੈਂ ਕਿੱਥੇ ਕਰਨੀ।
ਹੁਣ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਣਾ ਹੈ।
ਹੁਣ ਬਾਜ਼ਾਰ ਬੰਦ ਹੋ ਗਿਆ ਨਾ ਸਾਰਾ, 11 ਵੱਜ ਗਏ ਨੇ।
ਕੋਈ ਗੱਲ ਨਹੀਂ, ਬਹਿ ਕੇ ਆਪਾਂ
ਆਓ ਉੱਥੇ ਤਾਂ ਬੈਠਨੇ ਆਪਾਂ, ਹਾਂ ਅੰਦਰ ਤਾਂ ਜਾਂਦੇ ਆ।
ਬਾਹਰੋਂ ਦਰਸ਼ਨ ਕਰ।
ਆਪਾਂ ਇੱਥੇ ਆਏ ਹਾਂ ਅਗਲੇ ਵਾਰੀ ਵੀ ਆਂਦਾ ਦੀਪ ਸਿੰਘ ਦੇ ਇੱਥੇ ਗੁਰਦੁਆਰੇ, ਉਦੋਂ ਗੱਡੀਆਂ ਤੁਸੀਂ ਮਤਲਬ
ਹਾਂ,
ਅੰਦਰ ਲਾਈਆਂ ਸੀ ਤੇ ਪਾਰਕਿੰਗ 'ਚ।
ਉੱਥੇ ਪਾਰਕਿੰਗ ਚ ਲਾਈਆਂ ਸੀ।
ਆਹ ਹਾਲ ਹਾਲ ਚ ਲਾਈਆਂ।
ਹਾਂ।
ਕਾਫੀ ਪੌੜੀਆਂ ਮੈਂ ਚੜ੍ਹੀ ਹਾਂ।
ਹਾਂ ਹਾਂ ਹਾਂ, ਦੇਖੋ ਬਾਬਾ ਦੀਪ
ਹੂੰ ਹੂੰ
ਕਰਮਾਂ ਵਾਲੀ ਮੰਮੀ ਦੋ ਵਾਰ
ਸਿੰਘ ਜੀ ਨੇ ਕਰਮਾ।
ਅੱਛਾ, ਇਹੋ ਹੀ
ਆ ਗਈ ਤੂੰ।
ਉਹੀ ਤਾਂ ਗੱਲ।
ਗੁਰਦੁਆਰਾ?
ਹਾਂਜੀ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ, ਤੁਸੀਂ ਠੀਕ ਹੋ ਗਏ, ਦੇਖ ਲਓ।
ਹਾਂ, ਇਹ ਜੀ ਬਾਬਾ ਦੀਪ ਸਿੰਘ ਦਾ ਹੀ ਤਾਂ। ਹੋਰ
ਹਾਂ।
ਜੇ ਤੁਸੀਂ ਆਏ।
ਸ਼ੁਕਰਾਨਾ ਕਰਿਆ ਕਰੋ, ਉੱਠਦੇ ਬਹਿੰਦੇ ਮਾਲਕ ਦਾ।
ਉਹਨੇ ਬਸ ਮੇਰੇ ਤਿੰਨ ਕੰਮ ਹੋ
ਦੇਖਿਓ ਦੇਖਿਓ।
ਦੇਖੋ ਦੇਖੋ, ਆਪਣਾ ਦੇਖਦੇ ਹੋ।
ਤਿੰਨ ਕੰਮ, ਬੱਚਿਆਂ ਨੂੰ ਤਰੱਕੀ ਮਿਲ ਜੇ, ਦੇਖੋ ਫੀਸ।
ਹਾਂ,
ਬੱਚੇ ਨੂੰ ਤਰੱਕੀ ਮਿਲ ਗਈ, ਤਰੱਕੀ ਮਿਲੀ ਨਹੀਂ ਬੱਚੇ ਨੂੰ।
ਤਰੱਕੀ ਹੁਣ ਓਬਾਮਾ ਥੋੜੀ ਬਣਨ ਲੱਗਾ, ਉਹ ਕੈਨੇਡਾ ਦੇ ਪੀਆਰ ਹੋ ਗਿਆ।
ਆਪਣੇ ਪੱਕੇ ਪੁੱਕੇ ਹੋ ਜਾਣ ਆਪਣੇ।
ਤਿੰਨ ਚਾਰ ਕੰਟਰੀਆਂ 'ਚ ਉਹਦੀਆਂ ਲੱਤਾਂ ਨੇ, ਹੁਣ ਦੋ ਲੱਤਾਂ ਨੇ, ਚਾਰ ਕੰਟਰੀਆਂ ਉਹਦਾ ਤੇ।
ਕਰੇ ਇੰਗਲੈਂਡ, ਕਰੇ ਕੈਨੇਡਾ, ਹੋਰ ਕੀ ਰਹਿ ਗਿਆ?
ਹੋਰ ਹੋਰ ਕੀ ਪਿੱਛੇ ਰਹਿ ਗਿਆ ਹੁਣ?
ਮੈਂ ਬਾਕੀ ਉਹ ਮੇਰੀ ਉਹਦੀ।
ਮੰਮੀ ਨੂੰ ਇੱਥੇ ਬਿਠਾ ਦੋ।
ਹੈਂ? ਨਹੀਂ, ਉਹਦੇ ਉੱਪਰ ਹੈਗਾ ਨਿਸ਼ਾਨ। ਬੈਠੋ ਬੈਠੋ ਵੀ, ਬੈਠੋ ਇੱਕ ਵਾਰੀ।
ਚੱਕਰ ਵੀ ਨਾ ਦੇ ਮਾਤਾ ਦਾ।
ਨਹੀਂ ਆਉਂਦੇ, ਨਹੀਂ ਆਉਂਦੇ।
ਉਹ ਨਹੀਂ ਆਉਂਦਾ ਤੁਸੀਂ ਪਹਿਲਾਂ ਹੀ ਡਰਾਤੇ ਆ ਤੇ ਹੁਣ ਬਹਿਣਾ ਕੀ ਉਹਨੇ।
ਹੌਲੀ ਹੌਲੀ ਜਾਊਗਾ ਉਹ ਨੀਚੇ। ਬੈਠੋ ਇੱਕ ਵਾਰੀ। ਹੋਰ
ਪਤਾ ਨਾ ਮੈਨੂੰ ਇਹਦਾ।
ਕੋਈ ਗੱਲ ਨਹੀਂ।
ਵਾਹਿਗੁਰੂ।
ਆਪਾਂ ਚੱਲਦੇ ਆ ਅੱਗੇ।
ਮੈਂ ਚੱਲੂਗਾ ਪਾਣੀ ਤੇ ਕਿਤੇ ਨਹੀਂ ਸੀ। ਮੈਨੂੰ ਕਹਿ ਰਿਹਾ ਸੀ ਕਿ ਚੱਲਣਾ ਹੀ ਉਹ ਗਏ, ਉਹ ਕਹਿੰਦਾ ਅੰਦਰ ਕਹਿੰਦਾ ਜਾ ਕੇ ਪ੍ਰਸ਼ਾਦ ਲਿਆ। ਮੈਂ ਲੈ
ਲੈ ਪੱਤਾ ਤੇ ਲੈ ਲਓ ਯਾਰ।
ਉਹ ਅਗਲੀ ਮਾਰਕੀਟ ਵੀ ਉੱਥੇ ਵੀ ਨੇ, ਇੱਥੇ ਥੋੜੀ ਨਾ ਕੱਲੀਆਂ ਦੁਕਾਨਾਂ।
ਅੱਗੇ ਵੀ ਹੈਗੀ ਆ, ਦਿੱਤੀ ਆ, ਉਹ ਆ ਜਾਣਗੇ ਪਿੱਛੇ।
ਹਾਂ, ਅੱਗੇ ਜਾ ਕੇ ਮੇਨ ਜਗ੍ਹਾ ਜਾਣਾ ਉੱਥੇ। ਕੁਲਵਿੰਦਰ,
ਕੋਈ ਨਾ, ਜਾਣ ਦੇ, ਜਾਣ ਦੇ, ਜਾਂਦਾ ਇੱਧਰ ਜਾਣ ਦੇ, ਆਪਾਂ ਅੱਗੇ ਅੱਗੇ ਚਲੇ ਜਾਂਦੇ। ਟਾਈਮ ਹੋ ਗਿਆ ਨਾ, 1 ਵਜ ਚੱਲਿਆ ਨਾ ਰਾਤ ਦਾ। 1 ਵੱਜ ਗਿਆ। ਬੰਦ ਨਾ ਐਸ ਪਾਸੇ ਗਏ।
ਆਪਾਂ ਤਾਂ ਗਏ ਅੰਦਰ ਦੁਕਾਨ ਦੇ।
ਕੋਈ ਗੱਲ ਨਹੀਂ, ਜਾਣ ਦੇ। ਨਹੀਂ ਹੈਗੀਆਂ ਖੁੱਲੀਆਂ।
ਲੰਗਰ ਵੀ ਬਣਿਆ ਹੋਇਆ।
ਲੱਸੀ ਕੱਲੇ ਕੱਲੇ ਪੀ ਜਾਂਦੇ ਆ। ਹੈਂ?
ਪਹਿਲਾਂ ਤੁਸੀਂ ਟੇਸਟ ਕਰੀ ਸੀ।
ਹੋਰ ਪਾਪਾ ਨੇ ਕਿਹਾ ਮੈਨੂੰ ਕਿਹੜਾ ਪਤਾ ਲੱਗਣਾ, ਮੁੱਛਾਂ ਤੇ
ਫਿਰ
ਨਹੀਂ, ਟੇਸਟ ਕੀਤੀ ਪਈ ਸੀ, ਫਿਰ ਤੁਸੀਂ ਮੈਨੂੰ
ਲੱਗੀ ਪਈ।
ਸਾਫ਼ ਕਰ ਲਈ।
ਦੇਣੀ ਸੀ ਨਾ ਮੈਨੂੰ ਬਾਅਦ ਚ। ਤੁਸੀਂ ਪੀਤੀ ਕਿ ਨਹੀਂ ਪੀਤੀ? ਹੈਂ?
ਆਉਂਦੀ ਨਾ ਜੋ ਇਕੱਠੀ ਹੋ ਜਾਏ।
ਹੂੰ।
ਗੁਲਦਸਤਾ ਬਣ ਜਾਂਦਾ ਲਾ।
ਕੁਝ ਬੋਲ ਰਹੇ ਸੀ।
ਮੇਰਾ ਦਿਲ ਕਰਦਾ ਲੱਸੀ ਪੀਣ ਨੂੰ, ਪਰ ਅਸੀਂ ਬਹੁਤ ਲੇਟ ਹੋ ਗਏ, ਅਰਾਊਂਡ 1 ਵੱਜ ਗਿਆ ਤੇ ਸਾਰਾ ਕੁਝ ਬੰਦ ਹੋ ਚੁੱਕਿਆ।
ਹੂੰ।
ਹੋ ਚਲੋ, ਮੇਨ ਗੱਲ ਇਹ ਕਿ ਦਰਸ਼ਨ ਵਧੀਆ ਹੋ ਗਏ ਆਪਣੇ, ਹਨਾ?
ਹੂੰ।
ਮੱਥਾ ਟੇਕ ਲਿਆ ਆਪਾਂ। ਆਪਾਂ ਜ਼ਿਆਦਾ ਉੱਥੇ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਸਾਨੂੰ ਐ ਵੀ ਜਿਹੜੇ ਕੰਮ ਆਏ ਆਪਾਂ ਉਹ ਕੰਮ ਕਰ ਲਈਏ, ਹਨਾ, ਵੀ ਆਪਣੇ ਵਧੀਆ ਤਨੋਂ ਮਨੋਂ ਆਪਾਂ ਮੱਥਾ ਟੇਕ ਲਈਏ। ਲੱਸੀ ਪੀਣੀ ਸੀ ਵਧੀਆ, ਉੱਥੇ ਜੇ ਚਾਚੇ ਦੀ ਲੱਸੀ ਸੀ ਉਹ ਬੰਦ ਹੋ ਗਈ, ਫਿਰ ਆਪਾਂ ਭਤੀਜੇ ਦੀ ਲੱਸੀ ਪੀ ਲਈ।
ਚੱਲੀਏ ਹੁਣ ਆਪਾਂ।
ਹੂੰ, ਚਲੋ। ਮਿੱਠਾ ਬਹੁਤ ਹੈ।
ਇੱਕ ਪੇੜੇ ਵਾਲੀ ਲੱਸੀ ਬਣਾਉਂਦੇ ਨੇ ਕਹਿੰਦੇ।
ਉਹੀ ਨੇ ਚਾਚੇ ਲੱਸੀ ਵਾਲੀ।
ਅੱਛਾ, ਉਹੀ ਨੇ।
ਇੱਕ ਮੈਨੂੰ ਲੱਗਦਾ ਮਾਰਕੀਟ ਦੇ ਵਿੱਚ ਹੈ, ਜਿਹੜਾ ਰਾਮਗੜ੍ਹੀ ਨੇ ਵਲੋਗ ਪਾਇਆ।
ਅਮਨ ਤਾਂ ਐਂ ਫੂਕ ਮਾਰੀ ਜਿਵੇਂ ਗਰਮ ਹੁੰਦੀ ਹੈ।
ਕਾਨੂੰ ਚ ਮਲਾਈ ਸਾਰੀ, ਮੈਂ ਉਹ ਪੀਣੀ ਨਹੀਂ।
ਚਲੋ ਫਿਰ ਹੁਣ ਦੇਤੀ ਲਾਸਟ 'ਚ।
ਚਲੋ।